ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਵਿੱਚ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸੂੰਗੀ ਜੀ, ਬਹੁਤ ਸੌਖਾ ਜਿਹਾ। ਡਿਜ਼ਾਈਨ ਬਣ ਕੇ ਬਹੁਤ ਸੌਖਾ ਤਿਆਰ ਹੋ ਜਾਂਦਾ ਜੀ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ 4-4 ਦੇ ਹਿਸਾਬ ਨਾਲ ਕੁੰਡੇ ਲੈ ਕੇ ਜੀ 3 ਕੁੰਡੇ ਫਾਲਤੂ ਪਾ ਲੈਣੇ ਆ। 4-4 ਦੇ ਹਿਸਾਬ ਨਾਲ ਕੁੰਡੇ ਲੈ ਕੇ 3 ਕੁੰਡੇ ਆਪਾਂ ਨੇ ਵਾਧੂ ਪਾ ਲੈਣੇ ਜੀ। ਫਿਰ ਆਪਣਾ ਡਿਜ਼ਾਈਨ ਹੈ ਜਿਹੜਾ ਬਿਲਕੁਲ ਸਹੀ ਆ ਜਾਊਗਾ ਜੀ। ਇਹ ਜਿਹੜਾ ਡਿਜ਼ਾਈਨ ਹੈ ਜੀ, ਮੈਂ ਕਈ ਦਿਨ ਪਹਿਲਾਂ ਇੱਕ ਵੀਡੀਓ ਪਾਈ ਤੀ ਜੀ, ਉਹਦੇ ਵਿੱਚ ਇੱਕ ਮੈਂ ਤੁਹਾਨੂੰ ਸਵੈਟਰ ਦਿਖਾਇਆ ਤਾ ਜੀ, ਜਿਹੜਾ ਮੈਂ ਸ਼ੁਰੂ ਕਰਿਆ ਹੋਇਆ। ਹਾਲੇ ਮੇਰਾ ਇੱਕੋ ਸਵੈਟਰ ਨਹੀਂ ਜੀ ਪੂਰਾ ਹੋਣ ਚ ਆਉਂਦਾ। ਆਹ ਸਵੈਟਰ ਹੈ ਜੀ, ਇਹਦੇ ਵਿੱਚ ਆਪਾਂ ਨੇ ਆਹ ਡਿਜ਼ਾਈਨ ਪਾਇਆ ਹੋਇਆ। ਅੱਜ ਮੈਂ ਇਹ ਡਿਜ਼ਾਈਨ ਹੈ ਜੀ ਜਿਹੜਾ ਤੁਹਾਨੂੰ ਥੋੜ੍ਹੇ ਜਿਹੇ ਕੁੰਡਿਆਂ ਵਿੱਚ ਬਣਾ ਕੇ ਦਿਖਾਉਂਗੀ ਜੀ। ਇਹ ਜਿਹੜਾ ਡਿਜ਼ਾਈਨ ਹੈ ਜੀ, ਇਹ ਦੋ ਤਰ੍ਹਾਂ ਪੈ ਜਾਂਦਾ ਜੀ। ਇੱਕ ਤਾਂ ਦੇਖੋ ਇਸ ਤਰ੍ਹਾਂ, ਜਿਵੇਂ ਮੈਂ ਇਹ ਇੰਨਾ ਕੁ ਡਿਜ਼ਾਈਨ ਪਾ ਕੇ ਫਿਰ ਮੈਂ ਇਹ ਇੰਨਾ ਕੁ ਪਲੇਨ ਬੁਣਿਆ ਹੋਇਆ। ਜੇ ਤੁਸੀਂ ਇਸ ਤਰ੍ਹਾਂ ਪਾਉਣਾ ਚਾਹੁੰਦੇ ਆ, ਜੇ ਤੁਸੀਂ ਪਾਉਣਾ ਚਾਹੁੰਦੇ ਆ ਦੂਜੀ ਤਰ੍ਹਾਂ, ਉਹ ਵੀ ਮੈਂ ਸ਼ੁਰੂ ਕਰਿਆ ਹੋਇਆ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਹਾਨੂੰ ਦਿਖਾਉਣ ਵਾਸਤੇ ਹੀ ਇਹ ਮੈਂ ਥੋੜ੍ਹਾ ਜਿਹਾ ਡਿਜ਼ਾਈਨ ਬਣਾਇਆ ਹੋਇਆ। ਫਿਰ ਇਹ ਡਿਜ਼ਾਈਨ ਬਣ ਕੇ ਲੱਗੂਗਾ ਜੀ ਇਸ ਤਰ੍ਹਾਂ। ਦੇਖੋ ਜੀ, ਮੈਂ ਇਹ ਇੰਨਾ ਇੰਨਾ ਕੁ ਡਿਜ਼ਾਈਨ ਪਾ ਕੇ ਸਵੈਟਰ ਦੇ ਵਿੱਚ ਫਿਰ ਉੱਪਰ ਇੰਨਾ ਹੀ ਮੈਂ ਪਲੇਨ ਹਿੱਸਾ ਬਣਾਇਆ ਹੋਇਆ। ਜਿੰਨੀਆਂ ਸਲਾਈਆਂ ਵਿੱਚ ਆਹ ਡਿਜ਼ਾਈਨ ਪਿਆ ਹੋਇਆ, ਉਹ ਆਪਾਂ ਵੱਧ ਘੱਟ ਰੱਖ ਸਕਦੇ ਹਾਂ, ਆਪਣੀ ਮਰਜ਼ੀ ਹੈ ਜੀ। ਦੋ ਦੋ ਤਿੰਨ ਤਿੰਨ ਉਂਗਲ ਆਪਾਂ ਪਲੇਨ ਬੁਣ ਕੇ ਫਿਰ ਉੱਪਰ ਆਹ ਡਿਜ਼ਾਈਨ ਬਣਾ ਸਕਦੇ ਹਾਂ। ਜੇ ਆਪਾਂ ਇਹਨੂੰ ਲਗਾਤਾਰ ਬਣਾਉਣਾ ਚਾਹੁੰਦੇ ਹਾਂ, ਉਸ ਤਰ੍ਹਾਂ ਵੀ ਇਹ ਬਹੁਤ ਸੋਹਣਾ ਲੱਗਦਾ। ਚਲੋ ਜੀ, ਇਹ ਮੈਂ ਤੁਹਾਨੂੰ ਉੱਪਰੇ ਬਣਾਉਣਾ ਦੱਸਦੀ ਹਾਂ ਜੀ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਬਣ ਕੇ ਕਿਹਾ ਜਿਹਾ ਲੱਗਦਾ। ਤੁਸੀਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਆ। ਇੰਨਾ ਇੰਨਾ ਡਿਜ਼ਾਈਨ ਪਾ ਕੇ ਪਲੇਨ ਬਣਾ ਕੇ ਫਿਰ ਉੱਪਰ ਡਿਜ਼ਾਈਨ ਬਣਾ ਕੇ, ਜਾਂ ਫਿਰ ਪੂਰੇ ਉਹਦੇ ਵਿੱਚ ਡਿਜ਼ਾਈਨ ਬਣਾ ਸਕਦੇ ਆ, ਕਿਉਂਕਿ ਇਹ ਦੋਨਾਂ ਤਰ੍ਹਾਂ ਨਾਲ ਬਹੁਤ ਵਧੀਆ ਲੱਗਦਾ। ਇਹ ਤੁਸੀਂ ਸਮਝ ਗਏ ਹੋਣੇ ਆ ਜੀ, 4-4 ਦੇ ਹਿਸਾਬ ਨਾਲ ਕੁੰਡੇ ਰੱਖ ਕੇ ਆਪਾਂ ਨੇ ਡਿਜ਼ਾਈਨ ਨੂੰ ਬਣਾਉਣ ਵਾਸਤੇ 3 ਕੁੰਡੇ ਆਪਾਂ ਨੇ ਵਾਧੂ ਰੱਖ ਲੈਣੇ ਆ। ਚਲੋ ਜੀ, ਡਿਜ਼ਾਈਨ ਆਪਾਂ ਕਰਦੇ ਹਾਂ ਸ਼ੁਰੂ। ਡਿਜ਼ਾਈਨ ਆਪਾਂ ਨੇ ਪਹਿਲਾਂ ਆਪਣਾ ਜਿਵੇਂ ਬਾਰਡਰ ਬਣਾਉਣਾ ਬਣਾ ਕੇ ਉਸ ਤੋਂ ਬਾਅਦ ਆਪਾਂ ਨੇ ਇਹ ਸ਼ੁਰੂ ਕਰਨਾ। ਇੱਕ ਸਿਲਾਈ ਉਲਟੀ ਸਿੱਧੀ ਪਾ ਕੇ ਆਪਾਂ ਨੇ ਫਿਰ ਇਹਨੂੰ ਸ਼ੁਰੂ ਕਰ ਲੈਣਾ।
ਦੇਖੋ ਜੀ, ਆਪਾਂ ਨੇ ਕਿਵੇਂ ਸ਼ੁਰੂ ਕਰਨਾ। ਪਹਿਲਾ ਕੁੰਡਾ ਆਪਾਂ ਨੇ ਸਿੱਧਾ ਬੁਣਿਆ, ਦੂਜਾ ਫੇਰ ਸਿੱਧਾ ਬੁਣਿਆ, ਤੀਜਾ ਫੇਰ ਸਿੱਧਾ ਬੁਣਿਆ। ਤਿੰਨ ਕੁੰਡੇ ਆਪਾਂ ਨੇ ਇਹ ਸਿੱਧੇ ਬੁਣ ਲੈਣੇ ਜੀ। ਫੇਰ ਆਪਾਂ ਨੇ ਜਿਹੜਾ ਆਹ ਕੁੰਡਾ ਜੀ ਇੱਕ, ਇਹਨੂੰ ਬਿਨਾਂ ਬੁਣਿਆ ਉਤਾਰ ਲੈਣਾ। ਫੇਰ ਆਪਾਂ ਨੇ ਅਗਲੇ ਤਿੰਨ ਕੁੰਡੇ ਸਿੱਧੇ, ਫੇਰ ਆਪਾਂ ਨੇ ਇੱਕ ਕੁੰਡਾ ਇਸ ਤਰ੍ਹਾਂ ਬਿਨਾਂ ਬੁਣਿਆ ਉਤਾਰ ਲੈਣਾ। ਫੇਰ ਤਿੰਨ ਕੁੰਡੇ ਸਿੱਧੇ, ਇਸੇ ਤਰ੍ਹਾਂ ਆਪਾਂ ਨੇ ਸਾਰੀ ਸਿਲਾਈ ਪਾ ਲੈਣੀ ਜੀ ਆਪਣੀ। ਤਿੰਨ ਕੁੰਡੇ ਆਪਾਂ ਨੇ ਸਿੱਧੇ ਬੁਣੀ ਜਾਣੇ, ਇੱਕ ਕੁੰਡਾ ਆਪਾਂ ਨੇ ਬਿਨਾਂ ਬੁਣਿਆ ਉਤਾਰੀ ਜਾਣਾ ਇਸ ਤਰ੍ਹਾਂ। ਫੇਰ ਆਪਾਂ ਨੇ ਤਿੰਨ ਕੁੰਡੇ ਸਿੱਧੇ, ਫੇਰ ਆਪਣਾ ਇੱਕ ਕੁੰਡਾ ਬਿਨਾਂ ਬੁਣਿਆ, ਫੇਰ ਤਿੰਨ ਕੁੰਡੇ ਸਿੱਧੇ, ਫੇਰ ਇੱਕ ਬਿਨਾਂ ਬੁਣਿਆ। ਸਿੱਧੀ ਸਿਲਾਈ ਹੈ ਜਿਹੜੀ ਆਪਣੀ ਪੂਰੀ ਇਸੇ ਤਰ੍ਹਾਂ ਆਪਾਂ ਨੇ ਕੰਪਲੀਟ ਕਰ ਲੈਣੀ। ਦੇਖੋ, ਸ਼ੁਰੂ ਵਿੱਚ ਵੀ ਤਿੰਨ ਕੁੰਡੇ ਸਿੱਧੇ ਆਏ ਤੇ ਜੀ, ਇੱਧਰ ਵੀ ਆਪਣੇ ਕੋਲ ਤਿੰਨ ਕੁੰਡੇ ਸਿੱਧੇ ਆ ਗਏ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ ਨੂੰ ਵੀ ਧਿਆਨ ਨਾਲ ਦੇਖਿਓ। ਪਹਿਲਾਂ ਆਪਾਂ ਨੇ ਆਪਣੇ ਤਿੰਨੇ ਕੁੰਡੇ ਉਧਰੋਂ ਸਿੱਧੇ ਬੁਣ ਹੋਏ ਤੇ ਇੱਧਰੋਂ ਆਪਾਂ ਨੇ ਉਲਟੇ ਬੁਣ ਲੈਣੇ। ਜਿਹੜਾ ਆਹ ਬਿਨਾਂ ਬੁਣਾ ਕੁੰਡਾ ਜੀ, ਇਹਨੂੰ ਇਸ ਤਰ੍ਹਾਂ ਫੇਰ ਬਿਨਾਂ ਬੁਣੇ ਉਤਾਰ ਲੈਣਾ। ਫਿਰ ਉਸ ਤੋਂ ਬਾਅਦ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਬਿਨਾਂ ਬੁਣਿਆ। ਜਿਹੜਾ ਆਪਾਂ ਨੇ ਸਿੱਧੀ ਸਿਲਾਈ 'ਚ ਬਿਨਾਂ ਬੁਣਿਆ ਉਤਾਰਿਆ ਤਾਂ ਉਹ ਇੱਧਰ ਨੂੰ ਵੀ ਆਪਾਂ ਨੇ ਬਿਨਾਂ ਬੁਣੇ ਉਤਾਰ ਲੈਣਾ ਇਸ ਤਰ੍ਹਾਂ ਹੀ। ਉਲਟੀ ਸਿਲਾਈ 'ਚ ਆਪਾਂ ਨੂੰ ਆਪਣੇ ਆਪੇ ਪਤਾ ਲੱਗ ਜਾਂਦਾ। ਦੇਖੋ ਜੀ, ਆਹ ਜਿਹੜਾ ਬਿਨਾਂ ਬੁਣਿਆ ਉਤਾਰਿਆ ਤਾਂ ਇਸ ਤਰ੍ਹਾਂ ਖੜਾ, ਇਹਨੂੰ ਫੇਰ ਬਿਨਾਂ ਬੁਣੇ ਉਤਾਰ ਲੈਣਾ। ਜੇ ਚੈਨਲ ਤੇ ਨਵੇਂ ਆ ਜੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟ ਕਰਕੇ ਵੀ ਦੱਸਿਆ ਕਰੋ ਜੀ। ਮੇਰੀ ਭੈਣ ਹਰਦੀਪ ਕੌਰ ਨੇ ਬਾਰਡਰ ਦਾ ਡਿਜ਼ਾਈਨ ਵੀ ਪੁੱਛਿਆ ਹੋਇਆ, ਬਾਰਡਰ ਦੇ ਡਿਜ਼ਾਈਨ ਦੇ ਵੀ ਮੈਂ ਪਾਉਂਗੀ ਜੀ ਵੀਡੀਓ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ।
ਆ ਦੇਖੋ ਜੀ, ਹੁਣ ਦੇਖਿਓ ਸਿੱਧੀ ਸਿਲਾਈ ਆਪਾਂ ਨੇ ਕਿਵੇਂ ਪਾਉਣੀ ਹੈ। ਹੈ ਬਹੁਤ ਸੌਖਾ ਜੀ ਡਿਜ਼ਾਈਨ, ਬਣ ਕੇ ਬਹੁਤ ਵਧੀਆ ਤਿਆਰ ਹੁੰਦਾ। ਹੁਣ ਆਪਾਂ ਨੇ ਕਿਆ ਕਰਨਾ, ਜਿਹੜੇ ਤਿੰਨ ਕੁੰਡੇ ਆਪਾਂ ਨੇ ਸਿੱਧੇ ਬੁਣੇ ਤੇ ਜੀ, ਇਹ ਆਪਾਂ ਨੇ ਤਿੰਨੇ ਕੁੰਡੇ ਇਸ ਤਰ੍ਹਾਂ ਉਲਟੇ ਬੁਣ ਲੈਣੇ। ਧਾਗਾ ਇੱਧਰ ਘੁਮਾ ਕੇ ਜਿਹੜਾ ਆਪਾਂ ਨੇ ਬਿਨਾਂ ਬੁਣਿਆ ਉਤਾਰਿਆ ਦੋਏ ਵਾਰੀ, ਹੁਣ ਆਪਾਂ ਨੇ ਇਹਨੂੰ ਸਿੱਧਾ ਬੁਣ ਲੈਣਾ ਇਸ ਤਰ੍ਹਾਂ। ਫਿਰ ਆਪਾਂ ਨੇ ਤਿੰਨ ਕੁੰਡੇ ਉਲਟੇ, ਫਿਰ ਆਪਾਂ ਨੇ ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ। ਜੇ ਤੁਸੀਂ ਸੌਖਾ ਜਿਹਾ ਡਿਜ਼ਾਈਨ ਲੱਭਦੇ ਹੋ ਜੀ, ਤਾਂ ਆਹ ਡਿਜ਼ਾਈਨ ਪਾ ਕੇ ਦੇਖਿਓ, ਬਿਲਕੁਲ ਸੌਖਾ ਹੈ ਜੀ ਇਹ। ਆ ਦੇਖੋ ਜੀ, ਅਖੀਰ ਵਿੱਚ ਆਪਣੇ ਕੋਲ ਤਿੰਨ ਕੁੰਡੇ ਰਹਿ ਗਏ ਜੀ ਜਿਹੜੇ, ਇਹ ਵੀ ਆਪਾਂ ਨੇ ਉਲਟੇ ਬੁਣ ਲੈਣੇ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੇ ਪਾਸੇ ਤੋਂ ਇਹ ਉਲਟਾ ਹੀ ਦਿਖਦਾ, ਕਿਉਂਕਿ ਉਲਟਾ ਹੀ ਬੁਣ ਹੋਣਾ ਜੀ ਇਹ। ਇਹ ਸਿਲਾਈ ਆਪਣੀ ਸਾਰੀ ਆਪਾਂ ਨੇ ਉਲਟੀ ਬੁਣ ਲੈਣੀ ਜੀ। ਇਹ ਡਿਜ਼ਾਈਨ ਹੈ ਜੀ ਜਿਹੜਾ ਆਪਾਂ ਬੱਚਿਆਂ ਦੇ ਕੋਟੀ ਸਵੈਟਰ ਵਿੱਚ ਵੀ ਪਾ ਸਕਦੇ ਹਾਂ, ਦੋ ਕਲਰਾਂ 'ਚ। ਦੋ ਕਲਰਾਂ 'ਚ ਵੀ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਜੀ ਇਹ। ਹੁਣ ਦੇਖਿਓ ਜੀ ਆਪਣਾ ਧਿਆਨ ਨਾਲ, ਕਿਉਂਕਿ ਪਹਿਲਾਂ ਆਪਣਾ ਇਹ ਕੁੰਡਾ ਜਿਹੜਾ ਇਹ ਬਿਨਾਂ ਬੁਣਿਆ ਤਾ, ਇਹ ਆਪਣੇ ਤਿੰਨ ਕੁੰਡੇ ਸਿੱਧੇ ਤੇ ਜੀ। ਉਹ ਤੋਂ ਬਾਅਦ ਆਪਣੇ ਆ ਗਏ ਜੀ ਇਹ ਤਿੰਨ ਕੁੰਡੇ ਉਲਟੇ। ਆਹ ਆਪਾਂ ਨੇ ਇੱਕ ਸਿੱਧਾ ਬੁਣ ਲਿਆ। ਹੁਣ ਆਪਾਂ ਨੇ ਜਦ ਇਹ ਬਿਨਾਂ ਬੁਣਿਆ ਕਰਨਾ ਜੀ ਇਹਨੂੰ, ਪਹਿਲਾਂ ਆਪਾਂ ਨੇ ਤਿੰਨ ਕੁੰਡੇ ਸਿੱਧੇ ਬੁਣੇ ਤੇ ਹੁਣ ਆਪਾਂ ਨੇ ਇੱਕ ਕੁੰਡਾ ਸਿੱਧਾ ਬੁਣ ਲੈਣਾ, ਫਿਰ ਇਹਨੂੰ ਆਪਾਂ ਨੇ ਬਿਨਾਂ ਬੁਣਿਆ ਉਤਾਰ ਲੈਣਾ। ਉਹ ਤੋਂ ਬਾਅਦ ਦੇਖੋ ਜੀ, ਇੱਕ ਆਹ, ਇੱਕ ਆਹ ਤੇ ਇੱਕ ਆਹ, ਇਹ ਰਲ ਕੇ ਤਿੰਨ ਹੋ ਜਾਣਗੇ। ਇਹ ਤਿੰਨੇ ਕੁੰਡੇ ਆਪਾਂ ਨੇ ਇਸ ਤਰ੍ਹਾਂ ਸਿੱਧੇ ਬੁਣ ਦੇਣੇ ਜੀ, ਫਿਰ ਇਹ ਡੱਬੀ ਬਣੀ ਜਾਊਗੀ। ਜਿਹੜਾ ਆਹ ਦੇਖੋ ਜੀ, ਇਹ ਪਛਾਣ ਹੋ ਜਾਂਦੀ ਜਿਹੜੇ ਇਹ ਉਲਟੇ ਕੁੰਡੇ ਬਣਾਉਣ ਦਾ, ਇਹੀ ਉਹ ਹੈ ਜੀ। ਨਹੀਂ ਤਾਂ ਆਪਾਂ ਇਹਨੂੰ ਪਲੇਨ ਵੀ ਬੁਣ ਸਕਦੇ ਹਾਂ, ਇੱਥੇ ਉਲਟੇ ਕੁੰਡੇ ਨਾ ਬਣਾਈਏ। ਇਹ ਆਪਾਂ ਨੂੰ ਪਤਾ ਲੱਗ ਜਾਂਦਾ ਜੀ ਸੌਖੀ ਤਰ੍ਹਾਂ। ਇੱਕ ਕੁੰਡਾ ਇੱਧਰ ਉਲਟਾ ਛੱਡਤਾ, ਇੱਕ ਇੱਧਰ। ਆਹ ਜਿਹੜਾ ਗਬਲਾ ਆਪਣਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਬਿਨਾਂ ਬੁਣਿਆ ਉਤਾਰ ਲੈਣਾ। ਉਸ ਤੋਂ ਬਾਅਦ ਇਹ ਦੇਖੋ ਤਿੰਨ ਕੁੰਡੇ ਜਿਹੜੇ, ਇਹਨਾਂ ਨੂੰ ਆਪਾਂ ਨੇ ਸਿੱਧੇ ਬੁਣ ਲੈਣਾ। ਫਿਰ ਆਪਾਂ ਨੇ ਆਹ ਬਿਨਾਂ ਬੁਣਿਆ ਉਤਾਰ ਲਿਆ, ਇਹ ਤਿੰਨ ਕੁੰਡੇ ਬੁਣ ਲਏ ਸਿੱਧੇ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਨਹੀਂ ਫਿਰ ਡਿਜ਼ਾਈਨ ਦੀ ਪੂਰੀ ਚੰਗੀ ਤਰ੍ਹਾਂ ਸਮਝ ਨਹੀਂ ਜੀ ਆਉਂਦੀ। ਬਹੁਤ ਸੌਖਾ ਹੈ ਜੀ ਡਿਜ਼ਾਈਨ ਇਹ। ਆ ਦੇਖੋ ਜੀ, ਅਖੀਰ ਵਿੱਚ ਆਪਣਾ ਫੇਰ ਇੱਕ ਕੁੰਡਾ ਉੱਧਰ ਆਇਆ ਤਾਂ ਸਿੱਧਾ, ਹੁਣ ਇੱਥੇ ਇੱਕ ਕੁੰਡਾ ਸਿੱਧਾ ਆ ਗਿਆ। ਉਲਟੇ ਪਾਸੇ ਦਾ ਕੋਈ ਚੱਕਰ ਨਹੀਂ ਜੀ, ਆਪਣੇ ਆਪੇ ਪਤਾ ਲੱਗ ਜਾਂਦਾ। ਜਿਹੜਾ ਆਪਾਂ ਬਿਨਾਂ ਬੁਣਿਆ ਉਤਾਰਿਆ, ਉਹੀ ਆਪਾਂ ਨੇ ਹੁਣ ਬਿਨਾਂ ਬੁਣਿਆ ਉਤਾਰਨਾ। ਹੁਣ ਦੇਖੋ ਜੀ, ਆਹ ਕੁੰਡਾ ਪਹਿਲਾਂ ਉਲਟਾ, ਆਹ ਦੇਖੋ ਆਪਣੇ ਆਪ ਪਤਾ ਲੱਗਦਾ ਵੀ ਆਪਾਂ ਨੇ ਬੁਣਿਆ ਨਹੀਂ ਤਾਂ ਹੁਣ ਫੇਰ ਨਹੀਂ ਬੁਣਨਾ ਆਪਾਂ ਨੇ। ਉਸ ਤੋਂ ਬਾਅਦ ਉਸੇ ਤਰ੍ਹਾਂ ਸ਼ੁਰੂ ਹੋ ਜਾਣਾ ਜੀ, ਤਿੰਨ ਕੁੰਡੇ ਉਲਟੇ ਬੁਣ ਕੇ ਇੱਕ ਕੁੰਡਾ ਆਪਣਾ ਬਿਨਾਂ ਬੁਣਿਆ। ਤਿੰਨ ਕੁੰਡੇ ਆਪਣੇ ਉਲਟੇ ਬੁਣ ਕੇ ਇੱਕ ਕੁੰਡਾ ਬਿਨਾਂ ਬੁਣਿਆ। ਆਹ ਦੇਖੋ ਜੀ, ਹੁਣ ਆਪਾਂ ਨੇ ਆਹ ਕੁੰਡਾ ਬੁਣਨਾ, ਇਹਦੇ ਕਰਕੇ ਆਪਾਂ ਨੇ ਆਹ ਉਲਟਾ ਪਾ ਲੈਣਾ ਪਹਿਲਾਂ, ਇੱਕ ਕੁੰਡਾ ਉਲਟਾ, ਫਿਰ ਆਪਾਂ ਨੇ ਇਹਨੂੰ ਸਿੱਧਾ ਬੁਣ ਲੈਣਾ। ਉਸ ਤੋਂ ਬਾਅਦ ਆਪਾਂ ਨੇ ਉਸੇ ਤਰ੍ਹਾਂ ਜਿਹੜੇ ਇਹ ਤਿੰਨ ਕੁੰਡੇ ਸਿੱਧੇ ਬੁਣੇ ਹੋਏ ਜੀ, ਇਹਨਾਂ ਨੂੰ ਆਪਾਂ ਨੇ ਉਲਟੇ ਬੁਣ ਦੇਣਾ।
ਆ ਜਿਹੜਾ ਬਿਨਾਂ ਬੁਣਿਆ ਉਤਾਰਿਆ ਵਾ ਦੋਏ ਵਾਰੀ, ਇਹਨੂੰ ਆਪਾਂ ਨੇ ਹੁਣ ਸਿੱਧਾ ਬੁਣ ਲੈਣਾ। ਜਿਹੜੇ ਵਿਚਾਲੇ ਤਿੰਨ ਤਿੰਨ ਕੁੰਡੇ ਸਿੱਧੇ ਤੇ ਉਹ ਆਪਾਂ ਨੇ ਪੁੱਠੇ ਕਹਿ ਲਓ ਭਾਵੇਂ ਉਲਟੇ ਕਹਿ ਲਓ, ਇਹਨਾਂ ਨੂੰ ਆਪਾਂ ਨੇ ਪੁੱਠੇ ਬੁਣ ਦੇਣਾ ਜੀ ਤਿੰਨਾਂ ਕੁੰਡਿਆਂ ਨੂੰ। ਇਹਨੂੰ ਆਪਾਂ ਨੇ ਬਿਨਾਂ ਬੁਣੇ ਉਤਾਰੇ ਵੇ ਨੂੰ ਵੀ ਹੁਣ ਬੁਣ ਦੇਣਾ ਆਪਾਂ ਨੇ। ਆ ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਬਣਨ ਲੱਗ ਗਿਆ। ਦੇਖੋ ਕਿੰਨਾ ਪਿਆਰਾ ਲੱਗਦਾ ਡਿਜ਼ਾਈਨ ਬਣ ਕੇ, ਇਹ ਡੱਬੀਆਂ ਜਿਹੀਆਂ ਬਣਦੀਆਂ, ਇਹ ਦੋਨੇ ਤਰ੍ਹਾਂ ਸੋਹਣਾ ਲੱਗਦਾ ਜੀ। ਜਿਵੇਂ ਮਰਜ਼ੀ ਬਣਾ ਲਿਓ, ਤੁਹਾਡੀ ਆਪਣੀ ਮਰਜ਼ੀ ਹੈ ਜੀ। ਕਈ ਵਾਰੀ ਆਪਾਂ ਨੂੰ ਕੋਈ ਕੋਟੀ ਸਵੈਟਰ ਜਲਦੀ ਚਾਹੀਦਾ ਹੁੰਦਾ, ਉਹਦੇ 'ਚ ਆਪਾਂ ਵਿੱਥ ਛੱਡ ਕੇ ਬਣਾ ਲਓ, ਵਿੱਚ ਉਲਟੀਆਂ ਸਿੱਧੀਆਂ ਸਲਾਈਆਂ ਬਣਾ ਲਓ, ਦੋ ਦੋ ਡੱਬੀਆਂ ਦਾ ਡਿਜ਼ਾਈਨ ਬਣਾ ਲਓ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਬਣਾਉਣ ਦਾ ਤਰੀਕਾ ਕਿਹੋ ਜਿਹਾ ਲੱਗਿਆ ਤੁਹਾਨੂੰ ਦੱਸਣ ਦਾ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਪੂਰਾ ਡਿਜ਼ਾਈਨ ਬਣਾਉਣਾ ਦੱਸਿਆ ਜੀ ਮੈਂ ਤੁਹਾਨੂੰ, ਚੰਗੀ ਤਰ੍ਹਾਂ ਸਮਝ ਕੇ ਬਣਾਇਓ। ਕੁੰਡੇ ਐਨ ਧਿਆਨ ਨਾਲ ਪਾਇਓ ਜੀ, ਚਾਰ ਚਾਰ ਕੁੰਡੇ ਦੇ ਹਿਸਾਬ ਨਾਲ ਲੈ ਕੇ ਤਿੰਨ ਕੁੰਡੇ ਫਾਲਤੂ ਰੱਖ ਕੇ। ਡਿਜ਼ਾਈਨ ਬਹੁਤ ਵਧੀਆ ਸਹੀ ਢੰਗ ਨਾਲ ਸ਼ੁਰੂ ਹੁੰਦਾ ਜੀ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟਾਂ ਵਿੱਚ ਦੱਸਿਓ ਜੀ ਜ਼ਰੂਰ। ਵਧੀਆ ਵਧੀਆ ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਕੋਸ਼ਿਸ਼ ਕਰਦੀ ਰਹੂੰਗੀ ਜੀ ਤੁਹਾਨੂੰ ਛੋਟੇ ਛੋਟੇ ਸੌਖੇ ਸੌਖੇ ਡਿਜ਼ਾਈਨ ਦੱਸਦੀ ਰਹਾਂ ਜੀ। ਆਹ ਆਪਾਂ ਨੇ ਉਲਟੀ ਸਿਲਾਈ ਪਾ ਕੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਸ ਤੋਂ ਬਾਅਦ ਆਪਾਂ ਨੇ ਵੀਡੀਓ ਕਰ ਦੇਣੀ ਜੀ ਬੰਦ। ਫਿਰ ਆਪਾਂ ਮਿਲੂੰਗੇ ਜੀ ਨਵੀਂ ਵੀਡੀਓ ਵਿੱਚ। ਆਹ ਦੇਖੋ ਜੀ, ਡਿਜ਼ਾਈਨ ਬਣ ਕੇ ਲੱਗਦਾ ਇਸ ਤਰ੍ਹਾਂ। ਦੇਖੋ, ਇਹ ਪੂਰੇ ਵਿੱਚ ਪਾਇਆ ਹੋਇਆ ਜੀ ਡਿਜ਼ਾਈਨ ਆਪਾਂ ਨੇ। ਜਿਹੜਾ ਉਹ ਮੈਂ ਤੁਹਾਨੂੰ ਸਵੈਟਰ ਦਿਖਾਇਆ ਤਾ ਜੀ, ਉਹਦੇ 'ਚ ਮੈਂ ਜਗ੍ਹਾ ਛੱਡ ਛੱਡ ਕੇ ਬਣਾਇਆ ਹੋਇਆ। ਦੋਨੇ ਤਰ੍ਹਾਂ ਬਣਾ ਲਿਓ ਜੀ, ਜਿਵੇਂ ਵੀ ਤੁਹਾਡਾ ਦਿਲ ਕਰਦਾ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।